ਗਲਵਾਜੀ ਸਵੇਰੇ 4 ਵਜੇ ਮੇਰੀ ਵੱਡੀ ਭਝਾਈ ਜਿੱਦਾਂ ਉੱਠੇ ਆ ਉਹਨਾਂ ਨੇ ਆਪਣੇ ਕਮਰੇ ਦਾ ਲੋਕ ਦੇਖਿਆ ਕਿ ਬੰਦੀ ਅੰਦਰਲੀ ਸਾਈਡ ਤੋਂ ਅੱਛਾ ਜੀ ਕਿ ਅਹੀਂ ਬਾਹਰ ਸੁੱਤੇ ਦੇ ਸੀਗੇ ਜਿੱਲੇ ਆਪਾਂ ਪਿਛਲੇ ਪਾਸੇ ਘੁੰਮ ਕੇ ਦੇਖਿਆ ਆਪਣੇ ਰੂਮ ਦਾ ਗਲੀ ਵਿੱਚ ਜਾ ਕੇ ਤੇ ਗਲੀ ਵਿੱਚੋਂ ਗ੍ਰਿਲ ਪੁੱਟੀ ਦੀ ਸੀਗੀ ਕੋਈ ਅੰਦਰ ਗਿਆ ਉਹਨਾਂ ਅੰਦਰ ਜਾ ਕੇ ਸਾਡਾ ਪੇਟੀਆਂ ਟਰੰਕ ਅਲਮਾਰੀ ਸਭ ਕੁਝ ਬੈੱਡ ਬੁੱਡ ਤਲੋਫ ਕੇ ਉਹਦੇ ਵਿੱਚੋਂ ਤਰਕੀਬਨ 9 9.5 ਤੋਲੇ ਸੋਨਾ ਸੀਗਾ ਵਿੱਚੋਂ 4 4.5 ਲੱਖ ਦੇ ਕਰੀਬ ਕੈਸ਼ ਸੀਗਾ ਉਹ ਲੈ ਕੇ ਜੀ ਭੱਜ ਗਿਆ ਸਾਨੂੰ ਕੁਝ ਨਹੀਂ ਪਤਾ ਚਲਿਆ ਜੀ ਅਸੀਂ ਇੱਕ ਕਾਰ ਚ 4-5 ਮੈਂਬਰ ਬੱਚਿਆਂ ਸਮੇਤ ਆਪਾਂ 6-7 ਬੰਦੇ ਹੈਗੇ ਕਾਰ ਉੱਤੇ ਸਾਨੂੰ ਕੁਝ ਨਹੀਂ ਪਤਾ ਲੱਗਿਆ ਕੋਈ ਜੰਦੀ ਜਾਂ ਕੋਈ ਦਰਵਾਜਾ ਕੋਈ ਕੁਝ ਆਵਾਜ਼ ਨਹੀਂ ਆਇਆ ਜੀ ਕੁਝ ਕੋਈ ਹਰਕਤ ਨਹੀਂ ਹੋਈ ਉਹਨੇ ਹੋਲੇ ਕਿਤੇ ਗ੍ਰਿਲ ਪੱਟੀ ਆ ਅੰਦਰੋ ਜਾ ਕੇ ਦਰਵਾਜ਼ਾ ਬੰਦ ਕੀਤਾ ਕੋਈ ਹਰਕਤ ਨਹੀਂ ਹੋਈ ਸਾਨੂੰ ਕੋਈ ਨਹੀਂ ਪਤਾ ਲੱਗਾ ਉਹਦੇ ਬਾਰੇ ਆਪਾਂ ਸੁੱਤੇ ਸੁੱਤੇ ਸਵੇਰੇ 4 ਵਜੇ ਪਤਾ ਲੱਗਾ ਸਾਨੂੰ ਕਿ ਸਾਡਾ ਦਰਵਾਜਾ ਅੰਦਰੋ ਲੋਕ ਹੈ ਜਿੱਦਾਂ ਬੈਕ ਸਾਈਡ ਤੋਂ ਘੁੰਮ ਕੇ ਆਏ ਗ੍ਰਿਲ ਪੁੱਟੀ ਪਈ ਗ੍ਰਿਲ ਵੀ ਬੜੇ ਪਿਆਰ ਨਾਲ ਪੁੱਟੀ ਪਈ ਜੀ ਕੋਈ ਨਟ ਨਹੀਂ ਟੇਡਾ ਹੋਇਆ ਕੋਈ ਗ੍ਰ ਪਿਆਰ ਨਾਲ ਪੁੱਟ ਕੇ ਨੁਕਸਾਨ ਕਿੰਨਾ ਕੁ ਹੋ ਗਿਆ ਵੀਰੇ ਜਿਹੜੇ ਕਰਤੇ ਨੁਕਸਾਨ ਦੱਸੇ ਕਰਦੇ ਜੀ 4 4 6 4 4 ਲੱਖ ਰੁਪਏ ਕੈਸ਼ ਹੀਗਾ ਔਰ 9 9.5 ਤੋਲੇ ਸੋਨਾ ਸੀਗਾ ਜੀ ਬਸ ਪਰਸੀ ਹੀਗਾ ਬ੍ਰਦਰ ਦਾ ਉਹਦੇ ਵਿੱਚ ਆਧਾਰ ਕਾਰਡ ਵਗੈਰਾ ਪੈਨ ਕਾਰਡ ਵਗੈਰਾ ਏਟੀਐਮ ਵਗੈਰਾ ਕੈਸ਼ ਹੀਗਾ ਤੇ 2 4000 ਰੁਪਇਆ ਮਤਲਬ ਸਭ ਕੁਝ ਲੱਗੇ ਆ ਹਾਂ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਹ ਹੀ ਪ੍ਰਸ਼ਾਸਨ ਅੱਗੇ ਹੀ ਮੰਗਿਆ ਜੀ ਕਿ ਹੁਣ ਚੋਰਾਂ ਨੂੰ ਫੜੋ ਗਰੀਬ ਬੰਦੇ ਆ ਇਹ ਜੀ ਤੇ ਉਹ ਵੱਡੇ ਨੇ ਮੰਗ-ਮੁੰਕੇ ਕਿਤੋਂ ਪੈਸੇ ਕਿਤੇ ਹੁਣ ਬਾਹਰ ਜਾਣਾ ਹੈ ਵੀਜ਼ਾ ਲੱਗਿਆ ਜਿਹੜਾ ਥੋੜੇ ਦਿਨਾਂ ਨੂੰ ਟਿਕਟ ਕਰਵਾਣੀ ਹੈ ਉਹ ਸਾਰੇ ਪੈਸੇ ਲੁੱਟ ਕੇ ਲੈ ਗਏ ਜੀ ਸਾਨੂੰ ਅਗੇ ਹੀ ਬੋਲੀ ਕਿ ਕੋਈ ਹੱਲ ਕਰੋ ਸਾਡਾ ਜੀ ਗਰੀਬ ਬੰਦੇ ਆਪਾਂ ਯਕੀਨ ਨਾਮ ਆ ਜੀ ਤੁਹਾਡਾ ਅਗਵਿੰਦਰ ਸਿੰਘ ਅੱਛਾ ਜੀ ਇੱਕ ਬਾਤ ਦਾਤੋ ਜੀ ਕੋਈ ਛੋਟੀ ਜਿਹੀ ਗੱਲ ਬਤੋ ਜਿਹੜੇ ਸੁਬੀਰ ਦੇ ਮੋਟਿਆਂ ਇੱਕ ਬੋਟੀ ਉਟੀ ਲੈਣਾ ਜਾਂਦਾ ਪੜਨਾ ਤੇ ਇੱਕ ਕਪੜੇ ਦੀ ਉਹ ਜਾਣੋ ਤੇ ਜਿਹੜੇ ਦੇਖਿਆ ਉਹ ਕਾਲਾ ਪਿਆ ਤੇ ਰੱਪੀ ਕਿਹਾ ਗਾਂ ਕਰਲਾ ਰੱਪੀ ਕਰਨ ਸਸਮੀ ਖਾਲਾ ਪਾ ਗਈ ਹੈ ਤੇ ਮੈਂ ਉੱਠ ਕੇ ਆਇਆ ਵੀ ਮੈਂ ਦੇਖਣਾ ਕਿਹੜਾ ਖਾਲਾ ਕੰਦੀ ਪਾ ਗਈ ਹੈ ਇਹ ਕਿਹਾ ਕਿ ਖਰਾਲਾ ਪਿਆ ਮੈਂ ਕਿਹਾ ਖਰਾਲਾ ਆਪੇ ਜਿੱਪਿਆ ਕਪਚਲ ਬੜੀਆ ਕਹਿੰਦੇ ਆਪਰੇ ਜਗ੍ਹਾ ਹੈ ਇਹ ਸੁੱਕਿਆ ਗਏ ਮੈਂ ਸੁੱਕਿਆ ਫਿਰ ਮੈਂ ਤੱਕੀ ਹੀ ਗਾੜੀ ਮੈਂ ਮਰ ਸਮਾ ਲਿਆ ਨੂੰ ਜੀ ਤੇ ਦੇਖਿਆ ਤੱਕੀ ਉੱਤੀ ਪਈ ਗਲੇ ਸਾਰੀ ਹਾਂ ਇਹ ਗੱਲ ਹੋਈ ਪਤਾ ਵੀ ਨਹੀਂ ਲੱਗਾ ਕਿ ਇਹ ਜਦੋਂ ਚੋਰ ਆਏ ਜਾਂ ਕਿਵੇਂ ਸੀ ਕਾਚੀ ਵਿੱਚ ਹੋ ਜੂ ਸੀ ਸਾਰੇ ਕਾਹੀਏ ਕੋਈ ਪਤਾ ਨਹੀਂ ਲੱਗਾ ਜੀ ਅੱਛਾ ਜੀ ਕੋਈ ਪਤਾ ਨਹੀਂ ਲੱਗਾ ਨੁਕਸਾਨ ਕਿੰਨਾ ਹੋ ਗਿਆ ਜੀ ਕਾਹਨ ਜੀ ਗਿਆਣਾ ਨੌਕ ਤੋੜੇ ਅੱਛਾ ਜੀ ਹਾਂ ਤੇ 10000 ਰੁਪਿਆ ਦਾ ਇਹ ਵੀ ਪਤਾ ਮੋਟੇ ਰੱਖਿਆ ਨਹੀਂ ਜੀ ਇਹਨੂੰ ਜਿਹੜਾ ਸਾਰਾ ਸਾਮਾਨ ਆ ਹੀ ਨਹੀਂ ਗਿਣੀ ਵੀ ਨਹੀਂ ਨਾ ਹੀ ਕਰਾਤੀ ਦੀ ਇਹਦਾ ਕੋਈ ਇਹਨਾਂ ਕਰਾਤੀ ਦਾ ਗੱਲ ਪ੍ਰਸ਼ਾਸਨ ਤੋਂ ਕੀ ਮੰਨ ਕਰਦੇ ਦੇਖੋ ਇਨਸਾਫ ਮਿਲਣਾ ਜੀ ਦਾ ਹੋਰ ਕੀ ਹੈ ਗਰੀਬ ਆਦਮੀ ਮਰਨ ਮੈਂ ਤਾ ਰਹਾ ਭਾ ਕਰਕੇ ਜੁੜਿਆ ਤੇ ਮਰੋਂ ਲਾਗੇ ਉਹ ਘੜੀ ਜੇ ਅੱਧੀ ਕਰਦੇ ਥਾਰੇ ਠੀਕ ਹੈ ਜੀ ਹਾਂ ਤਾਂ ਤੁਹਾਡਾ ਮੇਰਾ ਨਾਮ ਸੁਖਰਾਮ ਸਿੰਘ ਹੈ ਸਰਜੋਜ ਪਿੰਡ ਵਿੱਚ ਤੁਹਾਡੇ ਵਾਰਡਾ ਤੋਂ ਹੈ ਕੀ ਗੱਲ ਬਾਤ ਹੈ ਜੀ ਇਹ ਬਾਰ ਵਾਰ ਜੇ ਦੋ ਹੋਇਆ ਸਾਡੇ ਚੋਰियां ਰਾਤ ਔਰ ਅਣਪਛਾਤੇ ਬੰਦੇ ਅਸੀਂ ਕਹਿ ਨਹੀਂ ਸਕਦੇ ਕੌਣ ਕਰ ਗਏ ਬਾਕੀ ਜੋ ਹੋਇਆ ਬਹੁਤ ਮੜਾ ਹੋਇਆ ਅਸੀਂ ਪਿੰਡ ਵਾਸੀ ਹੋਰ ਵੀ ਰਹਨੇ ਇੱਥੇ ਅਗਰ ਇਹਨਾਂ ਚੋਰਾਂ ਦਾ ਮੋਹ ਇਸ ਤੰਗ ਨਾਲ ਪੈ ਗਿਆ ਤੇ ਹੋਰ ਵੀ ਕਈ ਕਰਾਂ ਚਿਹੇ ਜਿਹੇ ਵਾਰਦਾਤਾਂ ਹੋਣ ਦੀ ਸੰਭਾਵਨਾ ਹੈ ਔਰ ਇਹਦੇ ਵਿੱਚ ਸਾਨੂੰ ਹੋਰ ਖਬਰ ਲੱਗੀ ਕਿ ਰਾਤ ਇਹ ਦੋ ਵਾਰਦਾਤਾਂ ਤੋਂ ਬਾਅਦ ਇੱਕ ਕਿਸੇ ਹੋਰ ਦੇ ਘਰ ਵੀ ਵੜਿਆ ਉਹ ਪਰਿਵਾਰ ਥੜਾ ਫੌਜੀ ਹੈ ਉਹ ਰਾਤ ਆਪਣੀ ਛੱਤੇ ਚੜ੍ਹ ਕੇ ਜੇਲੇ ਤੇ ਇਹ ਬੰਦਾ ਸੀ ਕੋਈ ਲੱਕੜਾਂ 'ਚ ਲੁਕ ਗਿਆ। ਅੱਛਾ ਜੀ। ਉਹਨਾਂ ਨੇ ਫਿਰ ਨਿਗਰਾਨੀ ਕੀਤੀ ਤੇ ਇਹ ਭੱਜ ਕੇ ਬਾਗ 'ਚ ਵੜ ਗਿਆ। ਇਹ ਰਾਤ ਕੋਈ 1:30 ਵਜੇ ਦੀ ਗੱਲ ਹੈ। ਟੋਟਲ ਕਿੰਨਾ ਕ ਨੁਕਸਾਨ ਹੋਇਆ ਦੋਹਾਂ ਤਰ੍ਹਾਂ ਦੇ। ਦੋਨਾਂ ਤਰ੍ਹਾਂ ਦਾ ਨੁਕਸਾਨ ਮੰਨ ਕੇ ਚੱਲੋ ਜੀ ਲਗਭਗ ਕੈਸ਼ ਪਲੱਸ ਗਹਿਣੇ 22 ਲੱਖ ਰੁਪਏ ਦਾ ਆ। ਟੋਟਲ ਸਾਰੀ ਸਮਾਨ ਜਿਹੜਾ। ਹਾਂਜੀ ਹਾਂਜੀ 22 ਲੱਖ ਰੁਪਏ ਦਾ ਕੈਸ਼ ਕੈਸ਼ ਅਤੇ ਸੋਨਾ ਆ ਗਹਿਣੇ ਲੇਡੀਜ਼ ਦੇ। ਇੰਦੇ ਵਸੇ ਹੀ ਹੁੰਦੇ ਵੇ। ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਇਹ ਕਹਿਣਾ ਚਾਹੁੰਦਾ ਜੀ ਪ੍ਰ ਚੋਰਾਂ ਨੂੰ ਪਕੜਿਆ ਜਾਏ ਔਰ ਉਹਨਾਂ ਨੂੰ ਸਹੀ ਸਜ਼ਾ ਮਿਲਣੀ ਚਾਹੀਦੀ ਹੈ ਪ੍ਰਸ਼ਾਸਨ ਅਗਰ ਕੋਈ ਉਹਨਾਂ ਦੀ ਕੀ ਕਹਿੰਦੇ ਗਵਾਹੀ ਪੇਸ਼ ਕਰਕੇ ਜਾਂ ਉਹਨਾਂ ਦੀ ਜ਼ਮਾਨਤ ਕਰੇ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਇਹ ਬੰਦਿਆਂ ਨੂੰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਤਾਂ ਜੋ ਬਾਕੀ ਹੋਰਾਂ ਨੂੰ ਵਿਨਕੀਤ ਮਿਲੇ ਠੀਕ ਓਕੇ ਸਰ ਅੱਜ ਬੁੱਢਾਵੜ ਦੇ ਪਿੰਡ ਵਿੱਚ ਚੋਰੀ ਹੋਈ ਠੀਕ ਗੱਲ ਹੈ ਬੁੱਢਾਵੜ ਪਿੰਡ ਦੇ ਵਿੱਚ ਰਾਤ ਜਿਹੜੀ ਬੀਤੀ ਰਾਤ ਨੂੰ ਦੋ ਚੋਰੀਆਂ ਹੋਈਆਂ ਜੀ ਅਲੱਗ-ਅਲੱਗ ਘਰਾਂ ਵਿੱਚ ਚੋਰੀਆਂ ਹੋਈਆਂ ਇੱਕ ਮਿੰਦਰ ਸਿੰਘ ਦੇ ਘਰ ਚੋਰੀ ਇੱਕ ਦੇਖੋ ਜੀ ਮਜੀਦ ਸਿੰਘ ਦੇ ਘਰ ਚੋਰੀ ਹੋਈ ਹੈ ਸਟੋਰੀ ਦੇ ਸਬੰਧ ਵਿੱਚ ਅਸੀਂ ਜਿਹੜੀ ਤਤਕਸ਼ ਕਰ ਰਹੇ ਹਾਂ ਜੀ ਜਿਸ ਡਾਕਸ ਕੋਰ ਟੀਮ ਤੇ ਪਲੱਸ ਫਿੰਗਰਪ੍ਰਿੰਟਿੰਗ ਬੁਲਾਈ ਗਈ ਹੈ ਜੀ ਜਿਹੜਾ ਵੀ ਜਿਹੜਾ ਅਸਲ ਜਿਹੜੇ ਦੋਸ਼ੀ ਹੋਣਾਂ ਨੂੰ ਛੇਤੀ ਤੁਸੀਂ ਤੇ ਗ੍ਰਿਫਤਾਰ ਕਰਤੇ ਜਾਊਗਾ ਤੇ ਛੇਤੀ ਛੇਤੀ ਟ੍ਰੇਸ ਕੀਤਾ ਜਾਊਗਾ ਹਾਂਜੀ ਕੀ ਤੇ ਸ਼ੱਕ ਸ਼ੁਕ ਜਾਂ ਹਾਂਜੀ ਆਪਣੇ ਡਾਕਸ ਪਾਲੀ ਇਨਵੈਸਟੀਗੇਸ਼ਨ ਚੱਲ ਰਹੀ ਜੀ ਜਿਤਨੀ ਸ਼ੱਕ ਹੋਏ ਦੱਸਣਗੇ ਕੁਝ ਨੂੰ ਹੋਗਾ ਇਹਦੇ ਬਾਰੇ ਪਤਾ ਕੀਤਾ ਜਾਊਗਾ ਜੀ ਜਿਹੜਾ ਵੀ ਅਸੀਂ ਮੁਲਜ਼ਮ ਪਾਇਗਾ ਉਹ ਬੜਾ ਕਰਾ ਵੰਦੀ ਕਰੇ ਦਿੱਤਾ ਜਾਊਗਾ ਜਿਹੜੇ ਤੰਗੇ ਰਾਣੀ ਮਿੰਦ ਚੋਦੀ ਚਾਰੀ ਕਰਦੇ ਆ ਕਿਤੇ ਉਹਨਾਂ ਦੇ ਸਿੰਗਰ ਪ੍ਰਿੰਟ ਮਿਲਦੀ ਕਿਤੇ ਹੋ ਸਕਦਾ ਇਦਾਂ ਜਿਦਾਂ ਹਾਂਜੀ ਹਾਂਜੀ ਉਹਨਾਂ ਦੇ ਸਾਡੇ ਕੋ ਫਿੰਗਰਪ੍ਰਿੰਟ ਵਗੈਰਾ ਦਾ ਰਿਕਾਰਡ ਹੁੰਦਾ ਜੀ ਉਹਨਾਂ ਨੂੰ ਲੈ ਕੇ ਦੁਬਾਰਾ ਜੀ ਉਹਨੂੰ ਇਨਵੈਸਟੀਗੇਸ਼ਨ ਕਰਾਂਗੇ ਜੀ ਸ਼ਾਮਿਲ ਤੇ ਤਕਰੀਸ਼ ਕਰਾਂਗੇ ਉਹਨਾਂ ਸਾਰੇ ਬੰਦੇ ਨੂੰ ਕਰਾਂਗੇ ਉਹਨਾਂ ਨੂੰ ਪੁੱਛਗਿਸ਼ ਕਰਾਂਗੇ ਸਾਰੇ ਰਕਟ ਹਾਂ ਤੇ ਕੀ ਆ ਆਪਣਾ ਮੈਸੇਜ ਕੀ ਦੇਜਾਂਗੇ ਪਬਲਿਕ ਹਾਂ ਪਬਲਿਕ ਕਹਿੰਦੇ ਕਿ ਜਿਹੜਾ ਹੁਣ ਡੀਸੀ ਸਾਹਿਬ ਵਾਲੇ ਕੋ ਹੁਕਮ ਜਾਰੀ ਕਰੇ ਹੋਇਆ ਵੀ ਹੁਣ ਪਿੰਡਾਂ ਵਿੱਚ ਠਿਕਰੀ ਪਰੇ ਲਾਇਆ ਜਾਣ ਜੀ ਉਹ ਠਿਕਰੀ ਪਰੇ ਜ਼ਰੂਰ ਹੋ ਜਾਣ ਠਿਕਰੀ ਪਰੇ ਦੇ ਨਾਲ ਪੁਲਿਸ ਦਾ ਜਿਹੜ ਤਾਂ ਜੋ ਇਹਨਾਂ ਨੂੰ ਜਿਹੜੇ ਬਾਤਾਂ ਵਰਤਾਂ ਚ ਉਹਦੇ ਨੂੰ ਟੈਸਟ ਕਰਿਆ ਜਾ ਸਕੇ